ਤੇ ਵੇਸਣ ਦੇ ਆ ਬਾਈ, ਵੇਸਣ ਹੈ ਇਹ? ਨਹੀਂ ਨਹੀਂ, ਆਹ ਆਟਾ ਬੇਸਣ ਹੈ।
ਕਣਕ ਦਾ ਹੈ ਜੀ, ਕਣਕ ਦਾ ਵਿੱਚ ਮੱਕੀ ਦਾ ਹੀ ਬਣਾ ਦਿੰਦੇ ਆ ਜੀ।
ਮਿਕਸ ਕੀਤਾ ਹੋਇਆ ਹੈ।
ਹਾਂ ਜੀ, ਇਹ ਬੇੜ ਪੈ ਰਿਹਾ ਜੀ ਗੋਭੀ ਦਾ, ਪਨੀਰ ਦਾ, ਇਹ ਆਪਣਾ ਮੂਲੀ, ਪਿਆਜ਼ ਹੈ ਜੀ। ਹਾਂਜੀ।
ਉਹ ਤਾਂ ਚਲੋ ਸਟਫਿੰਗ ਹੈ, ਮਤਲਬ ਇਹ ਜਿਹੜਾ ਆਟਾ ਹੈ ਉਹਦੇ ਚ ਮੱਕੀ ਮਿਕਸ, ਮੱਕੀ ਦਾ ਆਟਾ ਮਿਕਸ।
ਹਾਂ ਹਾਂ, ਮੱਕੀ ਮਿਕਸ ਕਰ ਲੈਂਦੇ। ਹਾਂ ਜੀ, ਹਾਂਜੀ ਹਾਂਜੀ, ਬਿਲਕੁਲ।
ਮਿੱਸੇ ਪਰੌਂਠੇ ਤਿਆਰ ਕਰ ਕਰ ਖਵਾ ਰਹੇ ਹੋ ਹੈ? ਤਾਂ ਇਹ ਮਿੱਸੇ ਪਰੌਂਠੇ ਬਣਾਏ ਜਾ ਰਹੇ ਆ ਇੱਥੇ।
ਵਿੱਚ ਹੈ ਜੀ ਮਿਕਸ।
ਇੱਥੇ ਤਿਆਰ ਹੋ ਰਿਹਾ ਸਾਰਾ ਸਮਾਨ, ਸਵੇਰ ਤੋਂ ਹੀ ਤਿਆਰ ਹੁੰਦਾ ਹੈ। ਤੇ ਉਸ ਤੋਂ ਬਾਅਦ ਤੁਸੀਂ ਆ ਭੀੜ ਦੇਖ ਰਹੇ ਹੋ, ਇੰਨੇ ਸਾਰੇ ਲੋਕ ਨੇ ਜਿਹੜੇ ਇੱਥੇ ਚੱਲਦਾ ਰਹਿੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ। ਇਹ ਸਾਰੇ ਲੋਕੀ ਇੱਥੇ ਲੰਗਰ ਛਕਣ ਦੇ ਲਈ ਪਹੁੰਚਦੇ ਨੇ, ਅਲੱਗ-ਅਲੱਗ ਥਾਵਾਂ ਤੋਂ ਨੇ, ਪੰਜਾਬ ਦੇ, ਹਰਿਆਣੇ ਦੇ, ਦਿੱਲੀ ਦੇ ਵੀ ਲੋਕ ਜਿਹੜੇ ਇੱਥੇ ਨੇੜੇ ਤੇੜੇ ਦੇ ਇਲਾਕਿਆਂ ਦੇ ਲੋਕ ਨੇ। ਹੁਣ ਉਹੀ ਗੱਲ ਕੁਝ ਕਿਸਾਨ ਕਹਿ ਰਹੇ ਸੀ ਕਿ ਆਲੇ ਦੁਆਲੇ ਦੇ ਜਿਹੜੇ ਲੋਕ ਨੇ ਉਹਨਾਂ ਨੇ ਸ਼ਾਇਦ ਪਿਛਲੇ 18, 19, 20 ਦਿਨਾਂ ਦੀ ਆਪਣੇ ਘਰਾਂ ਦੇ ਵਿੱਚ ਰੋਟੀ ਨਹੀਂ ਪਕਾਈ, ਕਿਉਂਕਿ ਕਿਸਾਨ ਵੰਡ ਹੀ ਇੰਨਾ ਰਿਹਾ, ਬਣਾ ਹੀ ਇੰਨਾ ਰਿਹਾ, ਕਮੀ ਕਿਸੇ ਚੀਜ਼ ਦੀ ਨਹੀਂ ਹੈ ਇੱਥੇ। ਕੁਝ ਨੌਜਵਾਨ ਨੇ ਜਿਹੜੇ ਇੱਥੇ ਪਰੌਂਠੇ ਬਣਾ ਰਹੇ ਆ, ਉਹਨਾਂ ਦੇ ਨਾਲ ਚਲੋ। ਇੱਕ ਬਾਪੂ ਜੀ ਚਾਹ ਬਣਾ ਰਹੇ ਆ। ਬਾਪੂ, ਚਾਹ ਬਣਾ ਰਹੇ ਹੋ?
ਹਾਂਜੀ ਹਾਂਜੀ, ਚਾਹ ਬਣਾ ਰਹੇ ਜੀ।
ਕਿਹੜੇ ਪਿੰਡੋਂ ਤੁਸੀਂ?
ਇਹ ਮੋਹਾਲੀ ਡਿਸਟ੍ਰਿਕਟ, ਪਿੰਡ ਬਨੂੜ, ਪਿੰਡ ਜੰਗਪੁਰਾ। ਅੱਛਾ। ਹਾਂਜੀ।
ਤੇ ਕਿੰਨੇ ਦਿਨ ਹੋ ਗਏ ਇੱਥੇ ਆਏ ਹੋਏ?
26 ਤਰੀਕ ਤੋਂ ਜੀ।
ਅੱਛਾ, ਜਦੋਂ ਦੇ ਇੱਥੇ ਆਇਆ ਉਦੋਂ ਦੇ ਹੀ ਇੱਥੇ ਹੀ?
ਇੱਥੇ ਹੀ ਹਾਂ ਜੀ। ਹਾਂਜੀ।
ਕੀ ਕੀ ਇੱਥੇ ਤਿਆਰ ਹੁੰਦਾ ਸਵੇਰ ਤੋਂ?
ਪਰੌਂਠਾ ਤੇ ਚਾਹ। ਅੱਛਾ। ਹਾਂਜੀ।
ਪਰੌਂਠੇ ਤੇ ਚਾਹ।
ਹਾਂਜੀ।
ਮਿੱਸੇ ਪਰੌਂਠੇ?
ਹਾਂਜੀ, ਮਿੱਸੇ ਪਰੌਂਠੇ ਗੋਭੀ ਵਾਲੇ। ਅੱਛਾ। ਹਾਂਜੀ ਹਾਂਜੀ, ਸਾਰੇ ਹੁੰਦੇ।
ਅੱਛਾ, ਤੇ ਕਿੰਨੇ ਕੁ ਲੋਕੀ ਆਉਂਦੇ ਆ ਜੀ ਪੂਰੇ ਦਿਨ?
ਇੱਥੇ ਤਕਰੀਬਨ ਸਵੇਰ 7 ਵਜੇ ਸ਼ੁਰੂ ਕਰ ਦਿੰਦੇ ਆ, 1, 1:30, 2 ਵਜੇ ਤੱਕ ਚੱਲਦਾ ਹੈ। ਬਸ ਚੱਲੀ ਜਾਂਦਾ ਜੀ। ਹੁਣ ਕੀ ਪਤਾ ਕਿੰਨਾ ਖਾ ਜਾਣ, ਕਮ ਸੇ ਕਮ ਬੰਦਾ 8-10 ਹਜ਼ਾਰ ਬੰਦਾ ਤਾਂ ਮੋਲੀ ਆ।
ਡੇਲੀ ਖਾ ਲੈਂਦਾ?
ਹਾਂ, ਡੇਲੀ ਖਾ ਲੈਂਦਾ ਹੈ ਜੀ।
ਅੱਛਾ, ਦਿੱਲੀ ਦੇ ਆਲੇ ਦੁਆਲੇ ਦੇ ਲੋਕ ਵੀ ਮੈਂ ਦੇਖ ਰਿਹਾ ਇੱਥੇ, ਜਿਹੜੇ ਲੋਕਲ ਆ ਉਹ ਵੀ?
ਬਹੁਤ ਲੋਕਲੀ ਬਹੁਤ ਆ ਰਹੇ ਜੀ, ਸ਼ਾਮ ਨੂੰ ਵੀ ਆਉਂਦੇ ਆ, ਸਵੇਰ ਵੀ ਆਉਂਦੇ ਆ। ਹਾਂਜੀ।
ਤੁਸੀਂ ਇੱਥੇ ਇਕੱਲੇ ਹੀ ਆਏ ਹੋਏ ਹੋ ਪਰਿਵਾਰ ਤੋਂ?
ਨਹੀਂ, ਸਾਡੇ ਪਿੰਡ ਦੇ ਹੋਰ ਹੈ ਜੀ।
ਅੱਛਾ, ਨਹੀਂ, ਪਰਿਵਾਰ ਚੋਂ?
ਪਰਿਵਾਰ ਚੋਂ ਇਕੱਲੇ ਹੀ।
ਅੱਛਾ, ਤੇ ਪਰਿਵਾਰ ਦੀ ਯਾਦ ਨਹੀਂ ਆ ਰਹੀ ਬਾਪੂ ਜੀ? ਹੁਣ 20 ਦਿਨ ਹੋ ਗਏ।
ਯਾਦ ਵਾਸਤੇ ਹੀ ਤਾਂ ਬੈਠੇ ਆ, ਉਹਨਾਂ ਦੇ ਕੰਮੇ ਕਰ ਰਹੇ ਆ ਪਿੱਛੋਂ। ਉਹ ਆਪਣਾ ਮਸਤ ਹੈ, ਅਸੀਂ ਇੱਥੇ ਸੇਵਾ ਕਰ ਰਹੇ ਹਾਂ ਜੀ। ਹਾਂਜੀ।
ਪਰਿਵਾਰ ਦਾ ਕੀ ਕਹਿਣਾ ਵੀ ਬੈਠੋ ਉੱਥੇ?
ਠੀਕ ਹੈ, ਹਾਂਜੀ, ਸੇਵਾ ਕਰੋ। ਹਾਂਜੀ ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਹੁਣ ਇਹ ਲੜਾਈ ਜਿੱਤ ਕੇ ਜਾਣਗੀਆਂ ਜਥੇ?
ਉਮੀਦ ਹੈ ਜੀ, ਉਮੀਦ ਹੈ ਵੀ ਜਿੱਤਣਗੇ ਜੀ। ਹਾਂਜੀ, ਜਿੱਤੂਗੇ। ਹਾਂਜੀ।
70% ਤਾਂ ਤੁਸੀਂ ਜਿੱਤ ਹੀ ਲਈ ਹੈ ਜੇ ਸਰਕਾਰ ਸੋਧਾਂ ਤੇ ਮੰਨ ਗਈ ਹੈ ਤਾਂ।
ਸੋਧਾਂ ਦਾ ਕੋਈ ਫਾਇਦਾ ਨਹੀਂ ਜੀ, ਕਰੜਾ ਹੀ ਤੇ ਖਤਮ ਕਰਿਆ ਜੀ।
ਲੜਾਈ ਤਾਂ ਤੁਸੀਂ ਅੱਧੀ ਤੋਂ ਵੱਧ ਤਾਂ ਜਿੱਤ ਗਏ ਹੋ।
ਹਾਂਜੀ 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 ਹਾਂਜੀ।
ਠੀਕ ਹੈ, ਕੁਝ ਨੌਜਵਾਨ ਵੀ ਨੇ। ਤੁਸੀਂ ਕਿੱਥੋਂ ਬਾਈ ਜੀ?
ਅਸੀਂ ਪਿੰਡ ਕੁਰੜੀ ਜੀ, ਜ਼ਿਲ੍ਹਾ ਮੋਹਾਲੀ।
ਮੋਹਾਲੀ ਤੋਂ ਹੀ।
ਹਾਂਜੀ।
ਤੁਹਾਨੂੰ ਕਿੰਨੇ ਦਿਨ ਹੋ ਗਏ?
ਅਸੀਂ ਵੀ 26 ਤਰੀਕ ਤੋਂ ਜੀ। ਅੱਛਾ। ਹਾਂਜੀ।
ਤੇ ਕੀ ਫਿਰ ਦਿਨ ਦਾ ਕੀ ਸ਼ਡਿਊਲ ਰਹਿੰਦਾ ਤੁਹਾਡਾ?
ਦਿਨ ਜਾ ਅਸੀਂ ਸਵੇਰੇ 4 ਵਜੇ ਉੱਠ ਕੇ ਜੀ ਇੱਥੇ ਆਪਣਾ ਸਮਾਨ ਤਿਆਰ ਕਰਦੇ ਹਾਂ ਜੀ। ਜਿੱਦਾਂ ਵੀ ਹੁਣ ਮਿਕਸੀ ਪਰੌਂਠੇ ਚੱਲ ਰਹੇ ਜੀ ਆਪਣੇ, ਪਨੀਰ ਨਾਲੇ ਗੋਭੀ ਯਾਰ ਵਗੈਰਾ ਜੀ, ਸਭ ਕੁਝ ਨਾਲ ਚੱਲਦਾ ਜੀ। ਹਾਂ, ਸਾਰੀ ਸੰਗਤ ਛਕਦੀ ਆ।
ਇਹ ਸਾਰਾ ਸਮਾਨ ਫਿਰ ਆਉਂਦਾ ਕਿੱਥੋਂ ਹੈ?
ਸਮਾਨ ਪਿੱਛੋਂ ਆਉਂਦਾ ਜੀ, ਪਿੰਡ ਤੋਂ ਬੈਕ ਜਾਂ ਜਾਂਦੇ ਬੰਦੇ ਨਾਲ ਦੀ ਨਾਲ ਲੈ ਜਾਂਦੇ ਜਾ ਕੇ।
ਡੇਲੀ ਵਾਲਾ ਸਬਜ਼ੀਆਂ ਨੇ, ਪਨੀਰ ਹੈ?
ਹਾਂਜੀ, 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 ਡੇਲੀ 'ਤੇ ਜਾਂਦਾ, ਹਾਂਜੀ, ਹਾਂਜੀ।
ਤੇ ਆਟਾ ਵਗੈਰਾ ਉਹ ਵੀ ਸਾਰਾ ਪਿੰਡ ਤੋਂ ਹੀ ਆ ਰਿਹਾ?
ਹਾਂਜੀ, ਪਿੰਡ ਤੋਂ ਹੀ ਆ ਰਿਹਾ ਆਟਾ ਵਗੈਰਾ ਸਭ ਕੁਝ, ਹਾਂਜੀ।
ਚਾਹ ਦੇ ਲਈ ਦੁੱਧ?
ਦੁੱਧ ਵੀ ਨਾਲ ਦੀ ਨਾਲ ਗੱਡੀ ਜਾਂਦੀ ਹੈ ਇੱਥੋਂ, ਉਹ ਲੈ ਜਾਂਦੀ, ਢੋਲ ਦੂਜੇ 'ਚ ਰੱਖ ਜਾਂਦੀ ਹੈ।
ਅੱਛਾ, ਮਤਲਬ ਡੇਲੀ ਪਿੰਡੋਂ ਹੀ ਆ ਰਹੀ ਹੈ ਗੱਡੀ। ਅੱਛਾ, ਤੇ ਬਾਕੀ ਉੱਥੇ ਇੱਥੇ ਹੋਰ ਵੀ ਕੁਝ ਲੋਕ ਦਾਨੀ ਸੱਜਣ ਆ?
ਹਾਂਜੀ, ਹਾਂਜੀ, ਬਹੁਤ ਲੋਕ ਕਰਦੇ, ਬਹੁਤ ਜ਼ਿਆਦਾ ਕਰਦੇ। ਹਾਂ, ਅਸੀਂ ਤਾਂ ਕਹਿੰਦੇ ਵੀ ਬਹੁਤ ਕੁਛ ਹੈ ਸਾਡੇ ਕੋਲੇ, ਵੀ ਨਹੀਂ ਹੋਰ ਪਾਸੇ ਦੇ ਦਿਓ, ਪਰ ਇੱਥੇ ਲੋਕ ਸੜ ਜਾਂਦੇ ਨੇ ਵੀ ਹਾਂ, ਆ ਵੀ ਦੋ, ਆ ਵੀ ਦੋ ਜੀ।
ਅੱਛਾ, ਤੇ ਤੁਸੀਂ ਆਪ ਆਪਣੇ ਨਾਲ 6-6 ਮਹੀਨੇ ਦਾ ਵੀ ਲੈ ਕੇ ਆਏ ਸੀਗੇ?
ਉਹ ਤਾਂ ਬਹੁਤ ਜ਼ਿਆਦਾ ਪਿਆ ਜੀ, ਹਲੇ ਵਰਤਣ ਨੂੰ ਵਾਧੂ।
ਉਹ ਪਿਆ ਹੀ ਹੈ ਹਲੇ?
ਜਦੋਂ ਟਰੇਲੀ ਦੇ ਅੰਦਰ ਪਿਆ ਜੀ ਉਹ ਤਾਂ, ਉਹ ਨਹੀਂ ਛੇੜਿਆ ਜੀ ਹਲੇ, ਉਹ ਤਾਂ ਪਤਾ ਨਹੀਂ ਕਦੋਂ ਹਲਦਾ, ਵੈਸੇ ਹੀ ਪਰਮਾਤਮਾ ਦੀ ਕਿਰਪਾ ਬਹੁਤ ਹੋਈ।
ਅੱਛਾ, ਇਹ ਹਲੇ ਜਿਹੜਾ ਉਸ ਤੋਂ ਬਾਅਦ ਚ ਆ ਗਿਆ, ਉਹੀ ਚੱਲ ਰਿਹਾ ਹਲੇ?
ਉਹੀ ਚੱਲ ਰਿਹਾ, ਹਾਂਜੀ, ਹਾਂਜੀ, ਹਾਂਜੀ। ਹਾਂਜੀ, ਉਹ ਤਾਂ ਹਲੇ ਪਿਆ, ਛੇੜੇ ਨਹੀਂ ਕਿਸੇ ਨੇ ਵੀ ਹਾਂ, ਲੋੜ ਹੀ ਨਹੀਂ ਪਈ ਛੇੜਨ ਦੀ।
ਮਤਲਬ 6 ਮਹੀਨੇ ਦਾ ਉਹ ਸਟਾਕ ਤਾਂ ਅੱਡ ਹੀ ਪਿਆ ਹੈਗਾ। ਜੇ ਹੁਣ ਵੀ ਲੈਣਾ ਵੀ ਬੰਦ ਕਰ ਦਈਏ ਤਾਂ 6 ਮਹੀਨੇ ਉਹਦੇ
ਨਹੀਂ ਜੀ, ਅਸੀਂ ਤਾਂ ਹੱਥ ਜੋੜਦੇ ਵੀ ਸਾਡੇ ਕੋਲ ਬਹੁਤ ਪਿਆ ਜੀ, ਅਸੀਂ ਉਹ ਵੀ ਵਰਤ ਲਈਏ, ਪਰ ਪਹਿਲਾਂ ਹੀ ਕੀ ਕਰੀਏ, ਹਰ ਇੱਕ ਬੰਦਾ ਤਾਰ ਜਾਂਦਾ ਬਹੁਤ। ਹਾਂਜੀ।
ਤੇ ਤੁਸੀਂ ਵੈਸੇ ਕਰਦੇ ਕੀ ਹੋ?
ਅਸੀਂ ਖੇਤੀਬਾੜੀ ਕਰਦੇ ਹਾਂ ਜੀ। ਖੇਤੀਬਾੜੀ ਕਰਦੇ? ਹਾਂਜੀ, ਹਾਂਜੀ, ਹਾਂਜੀ।
ਆਪ ਕਰਦੇ ਹੋ?
ਹਾਂਜੀ, ਆਪ ਕਰਦੇ ਹਾਂ ਜੀ, ਹਾਂਜੀ।
ਅੱਛਾ, ਕਿੰਨੀ ਕੁ ਪੈਲੀ ਹੈ?
ਸਾਡੇ ਕੋਲ 10 ਕਿੱਲੇ ਆ ਜੀ।
ਅੱਛਾ, ਕੀ ਬੀਜਦੇ ਹੋ ਤੁਸੀਂ?
ਅਸੀਂ ਆ ਕਣਕ ਤੇ ਜੀਰੀ ਝੋਨਾ ਜੀ। ਹਾਂਜੀ, ਹਾਂਜੀ।
ਤੇ ਤੁਹਾਨੂੰ ਲੱਗਦਾ ਹੈ ਕਿ ਹੁਣ ਸਰਕਾਰ ਮੰਨੂਗੀ ਇਹਨਾਂ ਬਿੱਲਾਂ ਨੂੰ ਵਾਪਸ ਲੈਣ?
ਮੰਨੂਗੀ, ਮੰਨੂਗੀ, ਉਹਨੇ ਸਰਕਾਰ ਤਾਂ ਮੰਨੀ ਹੈ, ਪਤਾ ਥੋੜਾ ਰਹਿ ਗਿਆ ਟਾਈਮ, ਪਰ ਸਰਕਾਰ ਤਾਂ ਮੰਨ ਗਈ ਜੀ। ਹਾਂਜੀ।
ਕਈ ਕਿਸਾਨ ਜਥੇਬੰਦੀਆਂ, ਜਿਵੇਂ ਕੁਝ ਕਿਸਾਨ ਜਥੇਬੰਦੀਆਂ ਕੱਲ ਉਧਰ ਦੀਆਂ ਯੂਪੀ ਵਾਲੀਆਂ, ਉਹਨਾਂ ਨੂੰ ਮਨਾ ਲਿਆ ਸਰਕਾਰ ਨੇ ਫੇਰ।
ਉਹ ਜਿਹੜੀ ਸਰਕਾਰ ਕਹਿ ਰਹੀ ਨੇ ਮਨਾ ਲਿਆ ਜੀ, ਮੈਂ ਦੱਸਦਾ, ਨਹੀਂ, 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 ਉਹ ਸਾਰੀਆਂ ਨੇ ਆਪ ਖੜੀ ਕਰੀ ਹੋਈ ਜਥੇਬੰਦੀਆਂ ਨੇ। ਅੱਛਾ। ਜਿਹੜੀ ਸਾਡੇ ਜਥੇਬੰਦੀਆਂ ਦੇਖੋ, 561 ਜਥੇਬੰਦੀ ਹੈ, ਇਸ ਚੋਂ ਕੋਈ ਜਥੇਬੰਦੀ ਇਹੋ ਜਿਹੀ ਨਹੀਂ ਜਿਹੜੀ ਸਾਡੇ ਤੋਂ ਬਾਹਰ ਹੋਵੇ, ਜੇ ਸਰਕਾਰ ਨਾਲ ਸਹਿਮਤ ਹੋਵੇ। ਅੱਛਾ। ਕੋਈ ਸਹਿਮਤ ਨਹੀਂ ਹੈਗੀ ਤੇ ਸਰਕਾਰ ਦੀ ਚਾਲਾਂ ਨੇ, ਤੁਹਾਨੂੰ ਪਤਾ ਹੀ ਹੈ, ਅੰਦੋਲਨ ਖਰਾਬ ਕਰਨ ਵਾਸਤੇ। ਪਰ ਸਾਡਾ ਪੂਰਾ ਧਿਆਨ ਕੇਂਦਰਿਤ ਰਹਿ ਗਿਆ, ਸਾਡੇ ਅੰਦੋਲਨ ਤੇ ਧਿਆਨ ਹੈ। ਅਸੀਂ ਸਾਰੇ ਜਥੇਬੰਦੀਆਂ ਸਾਡਾ ਇੱਕ ਹੈ। ਦੇਖੋ, ਹੁਣ ਕੱਲ ਰੱਜੇਵਾਲ ਸਾਹਿਬ ਨੇ ਬਿਆਨ ਦਿੱਤਾ ਸੀ, ਕੋਈ ਸਾਡੇ ਮਤਭੇਦ ਆਪਣੇ ਵਿਚਾਰ ਹੋ ਸਕਦੇ ਆ, ਉਹਨਾਂ ਨੇ ਚਲੋ ਜੋ ਕਿਹਾ ਠੀਕ ਹੈ, ਸਾਨੂੰ ਉਹ ਭੁੱਲ ਕੇ ਸਾਨੂੰ ਅੱਗੇ ਸੰਘਰਸ਼ ਵਾਸਤੇ ਵਧਣਾ ਚਾਹੀਦਾ, ਕਿਉਂਕਿ ਸਾਨੂੰ ਕਿਸੇ ਦੇ ਉਹ ਨਹੀਂ ਕਰਨਾ, ਆਪਾਂ ਨੇ ਇਹ ਨਹੀਂ ਦਿਖਾਣਾ ਸਰਕਾਰ ਨੂੰ।
ਇੱਥੇ ਉਸ ਤਰ੍ਹਾਂ ਦਾ ਮਾਹੌਲ ਨਹੀਂ ਹੈ ਜਿਵੇਂ ਸੋਸ਼ਲ ਮੀਡੀਆ ਜਾਂ ਫੇਸਬੁੱਕ ਤੇ ਬਣਿਆ ਹੋਇਆ ਹੈ। ਇੱਥੇ ਤਾਂ ਲੋਕ ਸਾਰੇ ਇਕੱਠੇ ਹੈ।
ਬਿਲਕੁਲ, ਇੱਥੇ ਇਕੱਠੇ। ਹੁਣ ਤੁਸੀਂ ਦੇਖੋ, ਅੱਜ ਇੱਕ ਜਗਬਾਣੀ ਤੇ ਲਾਈਵ ਚੱਲਦਾ, ਉਹ ਕਹਿੰਦੇ ਮੇਰੇ ਪਿੰਡੋਂ ਫੋਨ ਆਇਆ, ਕਹਿੰਦੇ ਬਾਰਡਰ ਤੇ ਕਹਿੰਦਾ ਤਣਾਅ ਹੋ ਗਿਆ ਵੀ ਇੱਥੇ ਬਾਰਡਰ ਤੋੜ ਰਹੇ ਨੇ। ਉਹ ਤੁਸੀਂ ਦੇਖੋ, ਇਹ ਸਿੰਘੂ ਤੋਂ ਥੋੜਾ ਅੱਗੇ ਜਾ ਕੇ ਜਿਹੜੇ ਜਥੇਬੰਦੀ ਨੇ, ਸੰਘਰਸ਼ ਕਮੇਟੀ ਨੇ ਲਾਇਆ ਹੋਇਆ ਆਪਣਾ ਧਰਨਾ, ਮਾਝੇ ਵਾਲਿਆਂ ਨੇ, ਉਹ ਉੱਥੇ ਪੱਥਰ ਹਟਾ ਰਹੇ ਨੇ ਸਾਈਡ ਤੇ ਟੈਂਟ ਖੁੱਲਾ ਕਰਨ ਵਾਸਤੇ।
ਮਾਝੇ ਵਾਲਿਆਂ।
ਉਹ ਤਾਂ ਗੱਲਬਾਤ ਚੱਲ ਰਹੀ ਹੈ ਫੌਜ ਨਾਲ।
ਆਪਣਾ ਟੈਂਟ ਲਾਉਣ।
ਆਪਣਾ ਟੈਂਟ ਲਾਉਣ ਵਾਸਤੇ ਨਾ, ਪੰਡਾਲ ਖੁੱਲਾ ਕਰਨ ਵਾਸਤੇ ਉਹ ਜਗ੍ਹਾ ਬਣਾ ਰਹੇ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਦਾ ਕਿਸਾਨ ਭਰਾਵਾਂ ਨੂੰ ਕਿ ਤੁਸੀਂ ਇਹੋ ਜਿਹੀ ਕਿਸੇ ਖਬਰ ਤੇ ਧਿਆਨ ਨਾ ਦਿਓ। ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰੋ। ਅਸੀਂ ਬਾਰਡਰ ਤੇ ਬੈਠੇ ਹਾਂ, ਟਿਕਰੀ ਬਾਰਡਰ ਤੇ ਵੀ ਆਪਣੇ ਬੰਦੇ ਬੈਠੇ ਨੇ, ਸਾਰੇ ਬਾਰਡਰਾਂ ਤੇ ਬੈਠੇ ਨੇ।
ਇਹ ਵੱਡੀ ਗੱਲ ਹੈ ਕਿ ਤੁਹਾਨੂੰ ਸਾਰਿਆਂ ਨੂੰ ਨਾ ਇੱਧਰ ਉੱਧਰ ਜਿਹੜੀ ਸੋਸ਼ਲ ਮੀਡੀਆ ਤੇ ਫੈਲਦੀਆਂ ਖਬਰਾਂ ਨੇ, ਜਿਵੇਂ ਕੱਲ ਵੀ ਫੈਲੀਆਂ, ਕੱਲ ਇੱਕ ਸੋਸ਼ਲ ਪਲੇਟਫਾਰਮ ਦੇ ਕਾਰਨ, ਚਲੋ ਰਾਜੇਵਾਲ ਸਾਹਿਬ ਨੇ ਇੱਥੇ ਬਿਆਨ ਦੇਤਾ ਸੀ, ਬਿਆਨ ਉਹਨਾਂ ਨੇ ਦੇਣ ਤੋਂ ਬਾਅਦ ਘੰਟਾ ਇੱਥੇ ਕੋਈ ਹਿਲਚੁਲ ਨਹੀਂ ਸੀਗੀ, ਇੱਥੇ ਕੋਈ ਲੜਾਈ ਨਹੀਂ ਹੋਈ। ਇੱਕ ਸੋਸ਼ਲ ਮੀਡੀਆ ਪਲੇਟਫਾਰਮ ਜਾਂ ਸੋਸ਼ਲ ਚੈਨਲ ਦੇ ਵੱਲੋਂ ਹੀ ਫੇਰ ਰਾਜੇਵਾਲ ਸਾਹਿਬ ਤੋਂ ਮਾਫੀ ਦੀ ਮੰਗ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਮਾਮਲਾ ਭੜਕ ਗਿਆ। ਹਾਲਾਂਕਿ ਇੱਥੇ ਫੇਰ ਵੀ ਨਹੀਂ ਭੜਕਿਆ, ਫਿਰ ਵੀ ਇੱਥੇ ਕਿਹਾ ਗਿਆ ਕਿ ਰਾਜੇਵਾਲ ਨੂੰ ਘੇਰ ਲਿਆ ਮੁੰਡਿਆਂ ਨੇ। ਇੱਥੇ ਘੇਰਿਆ ਘੁਰਿਆ ਤਾਂ ਕਿਸੇ ਨੇ?
ਨਹੀਂ, ਕੁਝ ਨਹੀਂ ਘੇਰਿਆ। ਦੇਖੋ, ਰਾਜੇਵਾਲ ਸਾਹਿਬ ਨੇ ਜੋ ਕਿਹਾ ਸੀਗਾ, ਉਹ ਤੋਂ ਬਾਅਦ ਕੁਝ ਗੱਲ ਨਹੀਂ ਹੋਈ। ਇਹ ਸੋਸ਼ਲ ਮੀਡੀਆ ਤੇ ਜਿਹੜਾ ਬੀਜੇਪੀ ਦਾ IT cell ਹੈ, ਬੀਜੇਪੀ ਦਾ IT cell ਹੀ ਕਹਾਂਗੇ ਆਪਾਂ ਤਾਂ, ਕਿਉਂਕਿ ਉਹ ਇੱਕ ਖਬਰ ਫੈਲਾਉਂਦੇ ਨੇ ਇੱਥੇ ਆ ਕੇ ਵੀ ਰਾਜੇਵਾਲ ਸਾਹਿਬ ਨੇ ਇਹ ਕੰਮ ਕਰਤਾ, ਇਹ ਕਰਤਾ। ਦੇਖੋ, ਇੱਥੇ ਕੁਝ ਨਹੀਂ ਹੈਗਾ। ਤੁਸੀਂ ਦੇਖੋ, ਇੱਥੇ ਮਹਾਰਾਜ ਦਾ ਪ੍ਰਕਾਸ਼ ਵੀ ਹੋ ਰਿਹਾ, ਨਿਸ਼ਾਨ ਸਾਹਿਬ ਵੀ ਲੱਗੇ ਹੋਏ ਨੇ। ਰਾਜੇਵਾਲ ਸਾਹਿਬ ਨੇ ਤਾਂ ਜੋ ਕਹਿਤਾ ਠੀਕ ਹੈ, ਉਹਨੇ ਬਾਅਦ ਚ ਮਾਫੀ ਮੰਗ ਲਈ। ਚਲੋ ਜਿਸ ਨੇ ਕਿਹਾ, ਦੇਖੋ ਜੇ ਵਿਰੋਧ ਹੋਣਾ ਹੁੰਦਾ ਜਦੋਂ ਸਟੇਜ ਤੋਂ ਦੇ ਰਹੇ ਸੀ ਜਦੋਂ, ਉਦੋਂ ਹੀ ਹੋ ਜਾਂਦਾ। ਦੇਖੋ, ਇਹ ਆਪਾਂ ਤਾਂ ਤੁਹਾਡੇ ਮਾਧਿਅਮ ਨਾਲ ਗੱਲ ਕਰ, ਤੁਸੀਂ ਨਾ ਸੋਸ਼ਲ ਮੀਡੀਆ ਤੇ ਘੱਟ ਧਿਆਨ ਦਿਓ, ਉਹ ਖਬਰ ਦੀ ਪਹਿਲਾਂ ਤੁਸੀਂ ਪੋਖ ਕਰੋ, ਪੜਤਾਲ ਕਰੋ।
ਕਿਉਂਕਿ ਅੱਧੇ ਤੋਂ ਜ਼ਿਆਦਾ ਪੰਜਾਬ ਤਾਂ ਇੱਥੇ ਹੀ ਬੈਠਾ ਹੈ। ਤੁਸੀਂ ਇੱਥੇ ਕਨਫਰਮ ਕਰਕੇ ਪੁੱਛ ਸਕਦੇ ਆ, ਬਜਾਏ ਇਸ ਦੇ ਕਿ ਇੱਧਰ ਉੱਧਰ ਦੀਆਂ ਵਾਇਰਲ ਖਬਰਾਂ, ਕਿਉਂਕਿ ਉਹ ਮਾਹੌਲ ਖਰਾਬ ਕਰਦੀਆਂ ਨੇ ਜਿਹੜੀਆਂ ਇਦਾਂ ਦੀਆਂ ਗੱਲਾਂ ਨੇ। ਕੱਲ ਵੀ ਮਾਹੌਲ ਬਾਅਦ ਦੇ ਵਿੱਚ ਖਰਾਬ ਹੋਇਆ ਔਰ ਖਰਾਬ ਕੀਤਾ ਗਿਆ। ਪਹਿਲਾਂ ਜਦੋਂ ਰਾਜੇਵਾਲ ਸਾਹਿਬ ਭਾਸ਼ਣ ਦੇ ਗਿਆ, ਉਦੋਂ ਕੋਈ ਉਹ ਵਿਰੋਧ ਨਹੀਂ ਹੋਇਆ, ਕੁਝ ਨਹੀਂ ਹੋਇਆ। ਉਸ ਤੋਂ ਬਾਅਦ ਹੋਇਆ ਜੋ ਵੀ, ਕਿਉਂਕਿ ਜਦੋਂ ਮੀਡੀਆ, ਕੱਚਾ ਮੀਡੀਆ ਜਿਹੜਾ, ਜਿਹੜੇ ਨੂੰ ਚੀਜ਼ਾਂ ਦੀ ਸੰਜੀਦਗੀ ਨਹੀਂ ਪਤਾ ਹੁੰਦੀ, ਸੀਰੀਅਸਨੈਸ ਨਹੀਂ ਪਤਾ, ਉਹਦੇ ਰੈਪਰਕਸ਼ਨਸ ਨਹੀਂ ਪਤਾ, ਇਹ ਨਹੀਂ ਪਤਾ ਕਿ ਸਾਡੀ ਕਹੀ ਹੋਈ ਇੱਕ ਗੱਲ ਕਿੱਥੇ ਜਾ ਕੇ ਵੱਜੂਗੀ ਔਰ ਕੀ ਉਹਦਾ ਪ੍ਰਭਾਵ ਪੈ ਸਕਦਾ ਹੈ, ਕਿੰਨਾ ਵੱਡਾ ਉਹਦੇ ਨਾਲ ਧਮਾਕਾ ਹੋ ਸਕਦਾ ਹੈ, ਇਹ ਨਹੀਂ ਜਿੰਨਾ ਚਿਰ ਅਹਿਸਾਸ ਕਰਦਾ ਮੀਡੀਆ, ਓਨਾ ਚਿਰ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਫਿਰ।
ਅਸੀਂ 2 ਮਹੀਨੇ ਬੈਠੇ ਰਹੇ ਪੰਜਾਬ 'ਚ, ਉਹਨੇ ਇੱਕ ਕਵਰੇਜ ਨਹੀਂ, ਪਰ ਅਸੀਂ ਇੱਕ ਬੇਨਤੀ ਕਰਦੇ ਹਾਂ, ਦੇਖੋ ਬਾਬੇ ਨਾਨਕ ਦੀ ਕਿਰਪਾ, ਆਪਾਂ ਨੂੰ ਕਿੰਨੀ ਦੇਰ ਹੋ ਗਏ ਬੈਠੇ ਨੂੰ, ਅੱਜ 19ਵਾਂ ਦਿਨ ਹੋ ਗਿਆ, 18ਵਾਂ 19ਵਾਂ ਦਿਨ ਅਸੀਂ ਬੈਠੇ ਹਾਂ ਤੇ ਸ਼ਾਂਤਮਈ ਬੈਠੇ ਹਾਂ, ਸਾਡਾ ਅੰਦੋਲਨ ਵਧੀਆ ਚੱਲਦਾ। ਮੈਂ ਤਾਂ ਆਪਣੇ ਭਰਾਵਾਂ ਨੂੰ ਇਹ ਬੇਨਤੀ ਆ, ਤੁਸੀਂ ਸਾਡੇ ਨਾਲ ਸੰਪਰਕ ਕਰੋ। ਸੋਸ਼ਲ ਮੀਡੀਆ ਤੇ ਪੂਰੇ ਘੋਖ ਕਰੇ ਬਿਨਾ ਕੋਈ ਵੀਡੀਓ, ਕੋਈ ਫੋਟੋ ਸ਼ੇਅਰ ਜਾਂ ਅਪਲੋਡ ਨਾ ਕਰੋ। ਤੁਸੀਂ ਸਾਡੇ ਤੋਂ ਕਨਫਰਮ ਕਰੋ। ਅੱਜ ਇੱਥੇ ਕੋਈ ਮਾਹੌਲ ਨਹੀਂ ਹੈਗਾ, ਸਾਰਾ ਸ਼ਾਂਤਪੂਰਨ ਹੈ। ਤੁਸੀਂ ਆਪਣੇ ਘਰ ਬੈਠੇ ਹੋ ਜਿਹੜੇ, ਤੁਸੀਂ ਦਿੱਲੀ ਨੂੰ ਆਓ ਤਾਂ ਕਿ ਆਪਾਂ ਸੰਘਰਸ਼ ਨੂੰ ਹੋਰ ਮਘਾ ਸਕੀਏ।
ਤੁਹਾਡੇ ਕੋਲੇ ਕਿੰਨੇ ਕੁ ਲੋਕ ਹੈਗੇ ਜਿਹੜੇ ਲੰਗਰ ਛਕਣ ਆਉਂਦੇ ਹੈਗੇ ਡੇਲੀ?
ਭਾਜੀ, ਇਹਦਾ ਗਿਣਤੀ ਨਹੀਂ ਹੁੰਦੀ। ਤੁਸੀਂ ਦੇਖੋ ਹੁਣ ਨਾ, ਅਸੀਂ 8 ਵਜੇ ਸ਼ੁਰੂ ਕਰ ਦਿੰਦੇ ਆ, 8 ਵਜੇ।
ਦਾ ਕੋਈ ਆਈਡੀਆ ਹੁੰਦਾ?
ਹਾਂਜੀ, ਹੈਗਾ ਜੀ, ਹੈਗਾ। ਪਲੇਟਾਂ ਸਾਡੀ 5-6 ਹਜ਼ਾਰ ਪਲੇਟ ਲੱਗ ਜਾਂਦੀ ਹੈ ਜੀ। ਹਾਂਜੀ, 5000 6000 ਪਲੇਟ ਲੱਗ ਜਾਂਦੀ ਹੈ ਜੀ, ਤੇ ਕੁਇੰਟਲ ਦੁੱਧ ਦੀ, 2 ਕੁਇੰਟਲ ਦੀ ਚਾਹ ਲੱਗ ਜਾਂਦੀ।
5-6 ਹਜ਼ਾਰ ਪਲੇਟ ਦਾ ਮਤਲਬ ਹੈ ਵੀ 10,000 ਪਰੌਂਠਾ ਤੁਹਾਡਾ ਲੱਗ
ਹਾਂ, ਵੱਧ ਵੀ ਬਣ ਜਾਂਦਾ ਜੀ।
10,000 ਤੋਂ ਜ਼ਿਆਦਾ ਪਰੌਂਠਾ ਬਣ ਰਿਹਾ ਇੱਥੇ। ਅੱਛਾ, ਕਿੰਨੇ ਵਾਰੀ ਆਟਾ ਗੁੰਨਦੇ ਹੋ ਤੁਸੀਂ?
ਆਟਾ ਤਾਂ ਭਾਜੀ ਦੇਖੋ ਗਿਣਤੀ ਨਹੀਂ ਹੁੰਦੀ, ਨਾਲ ਦੀ ਨਾਲ ਚੱਲੀ ਜਾ ਰਿਹਾ, 2 ਵਜੇ ਤੱਕ ਚੱਲੀ ਜਾਊਗਾ ਜੀ ਬਸ। ਹਾਂਜੀ।
ਵੀਰ ਇੱਥੇ ਸੇਵਾ ਕਰਨ ਆਉਂਦੇ ਹੈਗੇ, ਬਣਾ ਰਹੇ ਹੈਗੇ ਹੁਣ।
ਹਾਂਜੀ।
ਕੋਈ ਵੇਲ ਰਿਹਾ ਹੈ।
ਠੀਕ ਹੈ ਜੀ।
ਤੇ ਇਹ ਸਾਰੇ ਤੁਹਾਡੇ ਨਾਲ ਹੈ ਜਾਂ ਅਲੱਗ-ਅਲੱਗ ਇੱਥੇ ਆ ਕੇ ਸੇਵਾ?
ਕੁਛ ਤਾਂ ਦੇਖੋ ਸਾਡੇ ਨਾਲ ਹੈ, ਜਿਵੇਂ ਦੇਖੋ ਆਹ ਜੈਲਦਾਰ ਜੀ ਖੜੇ ਨੇ ਗੁਰਜੰਟ ਸਿੰਘ ਬੜੀ ਤੋਂ, ਗੁਰਪ੍ਰੀਤ ਸਿੰਘ ਸਰਪੰਚ ਨੇ, ਆ ਮੇਰਾ ਬਾਈ ਕੁਰੜੀ ਤੋਂ ਖੜਿਆ ਇਕਬਾਲ ਸਿੰਘ ਜੀ, ਮੇਰਾ ਨਾਮ ਲਖਵਿੰਦਰ ਸਿੰਘ ਹੈ। ਅਸੀਂ ਆਏ ਹੋਏ ਆ ਇੱਥੇ, ਅਸੀਂ ਤਾਂ ਪਹਿਲਾਂ ਆ ਗਏ ਸੀ। ਇਹ ਹੁਣ ਨੇੜੇ ਨੇੜੇ ਤੋਂ ਟਰੈਲੀ ਸੰਗਤ ਸੇਵਾ ਕਰਨ ਆ ਜਾਂਦੀ ਹੈ। ਹੁਣ ਕੱਲ ਮੁੰਡੇ ਆਏ ਨੇ ਪਿੰਡੋਂ ਆ ਰਹੇ, ਕੋਈ ਚਾਰ ਆ ਜਾਂਦੇ ਆ, ਕਿਸੇ ਪਿੰਡੋਂ ਪੰਜ ਆ ਜਾਂਦੇ, ਸਾਡੇ ਪੰਜ ਚਾਰ ਚਲੇ ਜਾਂਦੇ ਆ, ਪੰਜ ਚਾਰ ਆ ਜਾਂਦੇ ਆ, ਇਹ ਅਲੱਗ-ਅਲੱਗ ਵੀ ਆ ਜਾਂਦੇ ਆ। ਬਾਕੀ ਅਸੀਂ ਪੱਕੇ ਬੈਠੇ ਆ ਇੱਥੇ। ਆ ਸਾਡੀ ਦੋ ਟਰੈਲੀਆਂ ਖੜੀ ਨੇ ਇੱਥੇ, ਬਾਕੀ ਪਿੱਛੇ ਨੇ। ਅਸੀਂ ਇਸ ਟਰੈਲੀ 'ਚ 20 ਬੰਦੇ ਪੱਕੇ ਨੇ ਇੱਥੇ ਪਰਮਾਨੈਂਟ। 27 ਤਰੀਕ ਨੂੰ ਸਵੇਰੇ ਪਹੁੰਚ ਗਏ ਸੀ, 26 ਨੂੰ ਤੁਰੇ ਸੀਗੇ, ਇੱਥੇ ਪੱਕੇ ਬੈਠੇ ਹਾਂ ਅਸੀਂ। ਹਾਂ ਜੀ।
ਚਲੋ, ਤੁਹਾਨੂੰ ਕੁਝ ਤਸਵੀਰਾਂ ਹੋਰ ਦਿਖਾਉਣੇ ਆ, ਕੁਝ ਮੁੰਡਿਆਂ ਨਾਲ ਮਿਲਾਉਣੇ ਆ। ਅੱਛਾ, ਕੀ ਨਾਂ ਹੈ ਬਾਈ ਤੁਹਾਡਾ?
ਇੱਧਰ ਕਰੇ ਜੀ ਗੱਲ।
ਹੈ, ਚਲੋ ਨਾਂ ਤਾਂ ਦੱਸੋ, ਕੀ ਨਾਂ ਹੈ ਤੁਹਾਡਾ?
ਹੈਪੀ ਹੈ ਜੀ।
ਕਿਹੜੇ ਪਿੰਡੋਂ?
ਕੁਰੜੀ ਪਿੰਡ।
ਅੱਛਾ, ਪਹਿਲਾਂ ਬਣਾਈਆਂ ਸੀ ਕਦੇ?
ਹਾਂਜੀ।
ਬੜੀਆਂ ਗੋਲ ਗੋਲ ਪਰੌਂਠੇ ਬਣ ਰਹੇ ਆ, ਪਹਿਲਾਂ ਬਣਾਏ ਸੀ ਕਿ ਇੱਥੇ ਆ ਕੇ?
ਬਸ ਇੱਥੇ ਹੀ ਲੱਗੇ।
ਪ੍ਰੈਕਟਿਸ?
ਇੱਥੇ ਹੀ ਲੱਗੇ ਬਣਾਉਣ ਜੀ।
ਅੱਛਾ, ਤੁਸੀਂ ਕੀ, ਤੁਹਾਡਾ ਕੀ ਨਾਂ ਹੈ?
ਸੁਖਵਿੰਦਰ ਸਿੰਘ ਹੈ ਜੀ। ਅਸੀਂ ਕੁਰੜੀ ਪਿੰਡ ਜੀ, ਮੋਹਾਲੀ ਜ਼ਿਲ੍ਹਾ।
ਤੇ ਡੇਲੀ ਇੱਥੇ ਸੇਵਾ ਕਰਦੇ ਹੋ?
ਹਾਂਜੀ, ਡੇਲੀ ਕਰਦੇ ਆ। ਕੁਝ ਆ ਜਾਂਦੇ ਆ, ਕੁਝ ਚਲੇ ਜਾਂਦੇ ਆ। ਘਰ ਦੇ ਅੱਧੇ ਇੱਥੇ ਹੀ ਹੈ, ਅੱਧੇ ਘਰ ਨੇ। ਤੁਹਾਨੂੰ 2 ਦਿਨ ਹੋ ਗਏ ਜੀ। ਹਾਂਜੀ। ਮੈਂ ਇੱਥੇ ਹੀ ਹੋ ਗਈ ਜੀ, ਇਹਦਾ ਘੰਟੇ 'ਚ ਹੋ ਜਾਂਦੀ ਹੈ। ਹਾਂ।
ਪਹਿਲਾਂ ਘਰੇ ਤਾਂ ਨਹੀਂ ਬਣਾਏ ਕਦੇ?
ਪਹਿਲਾਂ ਕਦੇ ਨਹੀਂ ਬਣਾਈ। ਅੱਛਾ। ਬਸ ਇੱਥੇ ਹੀ ਹੈ ਜੋ ਸਿੱਖ ਰਹੇ।
ਤੇ ਸਾਰੇ ਲੋਕੀ ਫਿਰ ਇਹ ਸੇਵਾ?
ਹਾਂਜੀ, ਇਹ ਸਾਰੇ ਸੇਵਾ ਵਾਲੇ ਹੀ ਹੈ। ਹਾਂਜੀ, ਅਲੱਗ-ਅਲੱਗ ਕਈ ਪਿੰਡਾਂ ਦੇ, ਮੋਹਾਲੀ ਜ਼ਿਲ੍ਹੇ ਦੇ ਨੇੜੇ ਨੇੜੇ ਪਿੰਡਾਂ ਦੇ, ਬਨੂੜ ਤੋਂ ਨੇੜੇ ਦੇ। ਹਾਂਜੀ।
ਤੇ ਕਿੰਨੇ ਕੁ ਪਰੌਂਠੇ ਤੁਸੀਂ ਬਣਾ ਲੈਂਦੇ ਹੋ? ਤੁਸੀਂ ਕਿੰਨੇ ਕੁ ਵੇਲਦੇ ਹੋ?
ਬਸ ਜੀ, ਜਿੰਨੇ ਆਈ ਜਾਂਦੇ। 8 ਕੁ ਵਜੇ ਦੇ ਬੈਠੇ ਆ ਜੀ। ਬਸ ਹੁਣ ਜਦੋਂ ਮੁੱਕ ਗਿਆ ਆਟਾ ਫਿਰ ਉੱਠਾਂਗੇ, ਉਹ ਤੋਂ ਬਾਅਦ ਫਿਰ ਤਿਆਰ ਕਰ ਲਾਂਗੇ ਨਵੀਂ।
ਅੱਛਾ, ਕਿੰਨੇ ਵਜੇ ਤੱਕ ਚੱਲਦਾ ਇਹ ਸਵੇਰੇ?
1 ਕੁ ਵਜੇ ਤੱਕ ਚੱਲਦੀ, 8 ਕੁ ਵਜੇ ਤੋਂ ਲੈ ਕੇ।
8 ਵਜੇ ਤੋਂ ਲੈ ਕੇ 1 ਵਜੇ ਤੱਕ ਫਿਰ?
ਹਾਂਜੀ, ਹਾਂ।
ਵੇਲਣ ਤੇ ਡਿਊਟੀ ਹੈ।
ਬਸ ਵੀ ਵੇਲਣ ਦੇ ਪੂਰੀ।
ਅੱਛਾ, ਇਹ ਵੀ ਬੜਾ ਹਾਰਡ ਕੰਮ ਹੈ।
ਨਹੀਂ, ਹੈ ਤਾਂ ਹਾਰਡ ਹੀ ਹੈ, ਚਲੋ।
ਸੋ ਅਲੱਗ-ਅਲੱਗ ਨੌਜਵਾਨ ਨੇ। ਤੁਸੀਂ ਵੈਸੇ ਕਰਦੇ ਕੀ ਹੋ ਬਾਈ?
ਅਸੀਂ ਖੇਤੀ ਹੀ ਕਰਦੇ ਹਾਂ ਜੀ, ਗ੍ਰੈਜੂਏਟ ਟਾਈਮ ਹੈ ਡੀਏਵੀ ਤੋਂ। ਹਾਂਜੀ।
ਡੀਏਵੀ ਚੰਡੀਗੜ੍ਹ?
ਹਾਂਜੀ, ਚੰਡੀਗੜ੍ਹ ਤੋਂ।
ਅੱਛਾ, ਕੀ ਕੀ ਕੀਤਾ, ਅੱਗੇ ਕੀ ਸਲਾਹ ਹੈ ਫਿਰ ਸਟੱਡੀ ਨੂੰ ਲੈ ਕੇ? ਕੁਝ ਕਰਨਾ ਹੈ, ਨੌਕਰੀ ਕਰਨੀ ਹੈ ਜਾਂ ਖੇਤੀ ਕਰਨੀ?
ਨਹੀਂ, ਅੱਗੇ ਤਾਂ ਪਹਿਲਾਂ ਖੇਤੀ ਨੂੰ ਬਚਾ ਲਈਏ, ਫਿਰ ਦੇਖਦੇ ਹਾਂ ਨੌਕਰੀ ਦੇ ਵੀ। ਹਾਂਜੀ, ਨੌਕਰੀ ਤੁਹਾਨੂੰ ਪਤਾ ਹੀ ਹੈ ਬੁਰਾ ਹਾਲ ਹੈ ਗਵਰਨਮੈਂਟ ਜੋਬ ਦਾ, ਕਿੱਥੇ ਮਿਲ ਰਹੀ ਅੱਜ ਕੱਲ੍ਹ। ਸਾਰਾ ਪ੍ਰਾਈਵੇਟ ਕਰਨ ਲੱਗੇ ਆ ਇਹ ਤਾਂ। ਏਅਰਪੋਰਟ ਤੁਸੀਂ ਦੇਖ ਲਓ, ਅਡਾਨੀ ਦੇ ਚਲੇ ਜਾ ਰਹੇ ਹੈ। ਹੁਣ ਵੱਡੇ ਵੱਡੇ ਗੋਡਾਊਨ ਬਣਾਉਣ ਜਾ ਰਹੇ, ਪ੍ਰਾਈਵੇਟ ਕੀਤਾ ਜਾ ਰਿਹਾ, ਕੰਟਰੈਕਟ ਫਾਰਮਿੰਗ ਦੇ ਰਿਹਾ ਇਹ। ਫਿਰ ਜ਼ਿਮੀਂਦਾਰ ਕਿੱਥੇ ਜਾਊਗਾ ਜੀ?
ਹੁਣ ਇਹ ਕਹਿੰਦੇ ਆ ਜਿਹੜਾ ਵੀ ਪੂਰੇ ਪੰਜਾਬ 'ਚ ਜ਼ਿਮੀਂਦਾਰ ਕਿਤੇ ਵੀ ਵੇਚ ਸਕਦਾ, ਇਹ ਤਾਂ ਪਹਿਲਾਂ ਹੀ ਵੇਚ ਸਕਦਾ ਹੈ। ਕਸ਼ਮੀਰ ਤੋਂ, ਹਿਮਾਚਲ ਤੋਂ ਐਪਲ ਆਉਂਦਾ ਹੈ, ਕੇਰਲਾ ਤੋਂ ਕੇਲਾ, ਇਹੋ ਜਿਹੀ ਚੀਜ਼ਾਂ ਆਉਂਦੀਆਂ, ਕੋਕੋਨਟ ਆਉਂਦਾ ਹੈ, ਇਹ ਤਾਂ ਪਹਿਲਾਂ ਹੀ ਹੋ ਰਿਹਾ ਹੈ। ਹੁਣ ਜਿਹਦੇ ਕੋਲ 2 ਏਕੜ ਜ਼ਮੀਨ ਹੈ, ਉਹ ਕਿੱਥੇ ਲੈ ਕੇ ਜਾਊਗਾ? ਹੁਣ ਤਾਂ ਲੋਕਲ ਮੰਡੀ ਹੀ ਸਾਂਭੂਗੀ ਤੇ ਆੜ੍ਹਤੀਏ ਕੋਲੋਂ ਉਹ ਪੈਸੇ ਲੈ ਸਕਦਾ ਹੈ। ਤੇ ਇਹਨਾਂ ਨੇ ਸੁਣਵਾਈ ਦਾ ਵੀ ਕੁਝ ਨਹੀਂ ਰੱਖਿਆ। ਐਸਡੀਐਮ ਦਾ, ਐਸਡੀਐਮ ਕਿੰਨਾ ਕੁ ਪੱਧਰ ਤੇ ਕਰ ਸਕਦਾ ਹੈ? ਉਹ ਐਡੇ ਐਡੇ ਬੜੇ ਮਗਰਮੱਛਾਂ ਅੱਗੇ ਕੀ ਹੈ ਐਸਡੀਐਮ?
ਬਹੁਤ ਸ਼ੁਕਰੀਆ ਬਾਈ ਜੀ। ਸੋ ਇਹ ਨੌਜਵਾਨ ਨੇ ਜਿਹੜੇ ਇੱਥੇ।